ਪੈਗ ਪੁੱਗ ਲਾ ਲਿਆ ਜੀ, ਜਹਾਜ਼ ਚਲਾਉਣਾ ਤੇ ਵੈਨਕੂਵਰ ਤੋਂ ਇੰਡੀਆ ਤੱਕ ਉਡਾਉਣਾ। ਤੇ ਪਾਇਲਟ ਕਹਿੰਦਾ ਕੋਈ ਚੱਕਰ ਨਹੀਂ ਜੀ, ਚੱਲਦੇ ਆ ਵੈਨਕੂਵਰ ਤੋਂ ਇੰਡੀਆ ਤੱਕ, ਦਾਰੂ ਪੀਤੀ ਹੋਊਗੀ, ਰਾਹ ਦਾ ਪਤਾ ਹੀ ਨਹੀਂ ਲੱਗਣਾ, ਟਪਾ ਲਾਂਗੇ, ਇੱਥੇ ਕਿਹੜਾ ਕੋਈ ਸੜਕ ਆ ਵੀ ਅੱਗੇ ਕੋਈ ਟੈਂਪੂ ਆ ਜਾਊਗਾ, ਟੈਕਸੀ ਆ ਜਾਊ ਜਾਂ ਕੋਈ ਹੋਰ ਚੀਜ਼ਾਂ ਆ ਜਾਣਗੀਆਂ ਜਿਹੜੀਆਂ ਵਿੱਚ ਵੱਜ ਜਾਊਗਾ, ਬੱਦਲ ਹੀ ਆ, ਚੀਰ ਕੇ ਲੰਘ ਜਾਂਗੇ। ਦਾਰੂ ਪੀਤੀ ਦਾ ਕਿਹੜਾ ਕੋਈ ਰਾਹ 'ਚ ਕੋਈ ਨਾਕਾ ਲੱਗਿਆ ਜਾਂ ਪੁਲਿਸ ਵਾਲੇ ਡੀ ਯੂ ਆਈ ਦੇ ਜਾਣਗੇ ਜਾਂ ਹੋ ਸਕਦਾ ਵੀ ਭਾਈ ਫੂਕ ਮਰਾ ਲੈਣ। ਪਰ ਗੱਲਬਾਤ ਉੱਥੇ ਹੋ ਗਈ ਜੀ। ਹਜੇ ਤੱਕ ਦਿੱਲੀ ਪਹੁੰਚਣਾ ਸੀ, ਵੈਂਕੂਵਰ ਦੇ ਵਿੱਚ ਪਾਇਲਟ ਜਹਾਜ਼ ਤੇ ਚੜ੍ਹ ਗਿਆ ਜੀ ਦਾਰੂ ਦੂਰੂ ਪੀ ਕੇ, ਤੇ ਕਹਿੰਦੇ ਫੜੋ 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 ਫੜੋ, ਮੁੰਡਾ ਹੋ ਗਿਆ ਸ਼ਰਾਬੀ।
ਬੈਂਕਰਪਸੀ, ਜਜਮੈਂਟਸ ਤੇ ਵੇਜ ਗਾਰਨਿਸ਼ਮੈਂਟਸ ਤੋਂ ਬਚੋ। ਸੱਠ ਪਰਸੈਂਟ ਤੱਕ ਆਪਣਾ ਕਰਜ਼ਾ ਮਾਫ ਕਰਵਾਓ। ਸੌਖੇ ਮੰਥਲੀ ਇੰਸਟਾਲਮੈਂਟਸ ਭਰੋ। ਅਸੀਂ ਇੱਕ ਨਿੱਕਾ ਪੈਸਾ ਨਹੀਂ ਲੈਂਦੇ ਜਦ ਤੱਕ ਤੁਹਾਡਾ ਕਰਜ਼ਾ ਮਾਫ ਨਹੀਂ ਕਰਵਾ ਦਿੰਦੇ। ਯੂ ਐਸ ਤੇ ਕੈਨੇਡਾ ਲਈ ਕਾਲ ਕਰੋ ਅੱਠ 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 ਨੌਂ ਨੌਂ ਇੱਕ ਚਾਰ।
ਦੇਖੋ ਬਰਾੜ ਸਾਹਿਬ, ਅਕਸਰ ਤੁਸੀਂ ਦੇਖਿਆ ਹੋਵੇਗਾ ਵੀ ਨਿਊ ਈਅਰ ਦੇ ਵਿੱਚ, ਹੁਣ ਨਿਊ ਈਅਰ ਦੇ ਵਿੱਚ ਜਦ ਪੰਜਾਬ ਦੇ ਵਿੱਚ ਕਾਫੀ ਸਾਰੇ ਫੰਕਸ਼ਨ ਸੀ ਨਾ, ਨਾਲ ਦੇ ਨਾਲ ਪੁਲਿਸ ਦਾ ਇੱਕ ਇਸ਼ਤਿਹਾਰ ਚੱਲ ਰਿਹਾ ਸੀਗਾ। ਉਹ ਕਹਿੰਦੇ ਜੀ ਵੀ ਸਾਰੇ ਬੰਦੇ ਜਿਹੜੀ ਪੁਲਿਸ ਦੀ ਪਾਰਟੀ ਦੇ ਵਿੱਚ welcome ਹੈਗੇ ਨੇ, ਔਰ ਜਿੰਨੇ ਵੀ ਕੋਈ ਸ਼ਰਾਬ ਪੀ ਕੇ ਗੱਡੀ ਚਲਾਈ ਤੇ ਛੱਡਿਆ ਨਹੀਂ ਜਾਊਗਾ। ਉਹ ਕਹਿੰਦੇ ਜੀ ਥਾਣੇ ਦੇ ਵਿੱਚ ਫ੍ਰੀ ਐਂਟਰੀ, ਔਰ ਥਾਣੇ ਦੇ ਵਿੱਚ ਇੱਦਾਂ ਦੇ ਲੋਕਾਂ ਨੂੰ ਇੱਕ ਸਪੈਸ਼ਲ ਟਰੀਟਮੈਂਟ ਵੀ ਮਿਲੇਗਾ ਤੇ ਹਥਕੜੀਆਂ ਹਥਕੜੀਆਂ ਲਾਈ ਜਾਣਗੀਆਂ। ਚਲੋ ਇਹ ਗੱਲ ਜ਼ਮੀਨ ਦੇ ਉੱਤੇ ਤਾਂ ਨਜ਼ਰ ਆਉਂਦੀ ਹੈ ਵੀ ਸ਼ਰਾਬ ਪੀ ਕੇ ਗੱਡੀ ਕਿਸੇ ਵੀ ਦੇਸ਼ ਦੇ ਵਿੱਚ ਅਲਾਉ ਨਹੀਂ ਹੁੰਦੀ, ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਮਾੜਾ ਮੋਟਾ ਇੱਧਰ ਉੱਧਰ ਬੰਦੇ ਕਰ ਲੈਂਦੇ ਹੁੰਦੇ ਨੇ। ਪਰ ਆਹ ਜਿਹੜੀ ਹੁਣ ਗੱਲ ਸਾਹਮਣੇ ਆਈ ਹੈ ਨਾ, ਤੇਈ ਦਸੰਬਰ ਨੂੰ ਜਹਾਜ਼ ਖੜ੍ਹਾ ਸੀਗਾ ਭਾਰਤ ਆਉਣ ਵਾਸਤੇ ਵੈਂਕੂਵਰ ਤੋਂ, ਔਰ ਪੂਰੀ ਤਿਆਰੀ ਹੋ ਚੁੱਕੀ ਸੀ, ਸਵਾਰੀਆਂ ਆਪਣੀ ਆਪਣੀ ਟੈਚੀਆਂ ਲੈ ਕੇ ਚੜ੍ਹਨ ਨੂੰ ਫਿਰਦੇ ਸੀਗੇ, ਤੇ ਅਚਾਨਕ ਜਿਹੜਾ ਉਹ ਜਿਹੜਾ ਪਾਇਲਟ ਸੀਗਾ ਨਾ, ਉਹ ਪਾਇਲਟ ਵੀ ਜਦ ਜਹਾਜ਼ ਵੱਲ ਤੁਰਿਆ ਜਾਂਦਾ ਸੀਗਾ ਜਹਾਜ਼ ਉਡਾਉਣ ਵਾਸਤੇ, ਤੇ ਉਹਦਾ ਚੈੱਕ ਜਿਹਾ ਕਰ ਲਿਆ, ਕਹਿੰਦੇ ਵੀ ਇਹਦੀ ਇੱਕ ਜਿਹੜੇ ਕਦਮ ਕੁਦਮ ਜਿਹੇ ਨੇ ਡਗਮਗਾ ਜਿਹੇ ਰਹੇ ਨੇ, ਔਰ ਉਹਨੂੰ ਫੂਕ ਫਾਕ ਜਿਹੀ ਮਰਵਾਈ ਗਈ, ਜਿਹੜਾ ਅਕਸਰ ਪੰਜਾਬ ਦੇ ਵਿੱਚ ਵੀ ਟੈਰਿਫ ਟ੍ਰੈਫਿਕ ਪੁਲਿਸ ਵੀ ਕਰਦੀ ਹੈ। ਉਹ ਫੂਕ ਮਰਾਉਣ ਤੋਂ ਬਾਅਦ ਪਤਾ ਵੀ ਇਹਨੇ ਤਾਂ ਪੀਤੀ ਬਹੁਤ ਹੈ, ਕਿਉਂਕਿ ਇੱਕ ਪੁਆਇੰਟ ਕਹਿੰਦੇ ਆ ਕਿ ਵੀ ਆਸਟ੍ਰੇਲੀਆ ਹੋਏ, ਅਮਰੀਕਾ ਹੋਏ, ਉੱਥੇ ਅਲਾਊਡ ਹੁੰਦੀ ਹੈ। ਜੇ ਤੁਸੀਂ ਦਸ ਪੰਦਰਾਂ ਪੁਆਇੰਟ ਪੀ ਕੇ ਜਾ ਰਹੇ ਹੋ, ਚਾਹੇ ਬੀਅਰ ਹੀ ਪੀਤੀ ਹੋਏ, ਤੇ ਫਿਰ ਤੁਸੀਂ ਤੁਹਾਨੂੰ ਤੇ ਗੱਡੀ ਵੀ ਚਲਾਉਣੀ ਅਲਾਊਡ ਨਹੀਂ। ਇੱਥੇ ਤੇ ਜਹਾਜ਼ ਦੀ ਗੱਲ ਸੀਗੀ, ਤੇ ਅਗਲਿਆਂ ਨੇ ਫੜ ਲਿਆ। ਉਹ ਕਹਿੰਦੇ ਵੀ ਨਾ, ਤੁਸੀਂ ਤੇ ਜਹਾਜ਼ ਨਹੀਂ ਉਡਾ ਸਕਦੇ। ਹੁਣ ਇਹ ਪਾਇਲਟ ਪਹਿਲੇ ਵੀ ਫੜਿਆ ਜਾ ਚੁੱਕਿਆ ਸੀਗਾ, ਤੇ ਉਸ ਤੋਂ ਬਾਅਦ ਦੋ ਘੰਟੇ ਉਹ ਇੰਡੀਆ ਦੀ ਜਿਹੜੀ ਵੈਂਕੂਵਰ ਤੋਂ ਇੰਡੀਆ ਦੀ direct A I one eight six flight ਹੈਗੀ ਹੈ ਏਅਰ ਇੰਡੀਆ ਦੀ, ਇਹ ਡਿਲੇ ਹੋ ਜਾਂਦੀ ਹੈ, ਪਾਇਲਟ ਚੇਂਜ ਕੀਤਾ ਜਾਂਦਾ ਹੈ, ਡਰਾਈਵਰ ਨੂੰ ਆ ਤੋਂ ਆ ਕੇ ਦੂਜਾ ਤਿਆਰ ਕੀਤਾ ਜਾਂਦਾ ਹੈ। ਡਰਾਈਵਰ ਤਾਂ ਨਹੀਂ, ਆਪਾਂ ਪਾਇਲਟ ਦੀ ਗੱਲ ਕਰ ਰਹੇ ਹਾਂ। ਤੇ ਤੁਸੀਂ ਇਹ ਦੇਖੋ ਕਿ ਏਅਰ ਇੰਡੀਆ ਜਿਹੜੀ ਅੱਜ ਕੱਲ੍ਹ ਬੜੀ ਕੰਟਰੋਵਰਸੀ 'ਤੇ ਸੀਗੀ, ਜੇ ਉਹਦੇ ਪਾਇਲਟ ਇੱਦਾਂ ਦਾਰੂ ਦੂਰੂ ਪੀ ਕੇ ਗੱਡੀਆਂ 'ਤੇ ਨਹੀਂ ਜਹਾਜ਼ ਚਲਾਉਂਦੇ ਰਹਿੰਦੇ ਨੇ। ਸਾਡੇ ਪੰਜਾਬ ਦੇ ਵਿੱਚ ਇੱਕ ਗੱਲ ਬੜੀ ਮਸ਼ਹੂਰ ਹੈ, ਦਾਰੂ ਪੀਣ ਤੋਂ ਬਾਅਦ ਕਈ ਬੰਦੇ ਜਹਾਜ਼ ਬਣ ਜਾਂਦੇ ਨੇ, ਤੇ ਇਹ ਤੇ ਪੀਣ ਤੋਂ ਬਾਅਦ ਜਹਾਜ਼ ਉਡਾਉਣ ਨੂੰ ਫਿਰਦਾ ਸੀਗਾ ਤੇ ਉਹਨੂੰ ਰੋਕ ਲਿਆ ਗਿਆ। ਔਰ ਇਹਦੇ ਨਾਲ ਨਾਲ ਇੱਕ ਡਾਟਾ ਵੀ ਸਾਹਮਣੇ ਆਇਆ ਕਿ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਦਾਂ ਦੇ ਇੱਕ ਸੌ ਪੈਂਹਠ ਪਾਇਲਟ ਦਾਰੂ ਪੀ ਕੇ ਜਹਾਜ਼ ਚਲਾਉਂਦੇ ਹੋਏ ਫੜੇ ਗਏ ਹੈ। ਔਰ ਇੱਕ ਸਿਸਟਮ ਹੈਗਾ ਏਅਰ ਇੰਡੀਆ ਦਾ ਵੀ ਜਾਂ civil aviation ਦਾ ਵੀ, ਪਹਿਲੀ ਵਾਰ ਫੜਿਆ ਗਏ ਤੇ ਵਾਰਨਿੰਗ, ਦੂਜੀ ਵਾਰ ਫੜਿਆ ਜਾਏ ਤੇ ਤਿੰਨ ਮਹੀਨੇ ਵਾਸਤੇ ਫਲਾਈਂਗ ਤੋਂ ਬਾਹਰ ਕਰ ਦਿੰਦੇ ਨੇ। ਜੇ ਤੀਜੀ ਵਾਰ ਫੜਿਆ ਜਾਏ ਤੇ ਬਿਲਕੁਲ ਹੀ ਜਹਾਜ਼ ਉਡਾਉਣ ਵਾਸਤੇ ਉਹਦਾ ਲਾਇਸੈਂਸ ਹੀ ਕੈਂਸਲ ਹੋ ਜਾਂਦਾ। ਹੁਣ ਇਸ ਪਾਇਲਟ ਦਾ ਜਹਾਜ਼ ਉਡਾਉਣ ਦਾ ਲਾਇਸੈਂਸ ਕੈਂਸਲ ਹੋਇਆ, ਇਹਦਾ ਮਤਲਬ ਹੈ ਤੀਜੀ ਵਾਰ ਫੜਿਆ ਗਿਆ। ਪਰ ਬੜੀ ਇੱਕ ਚਿੰਤਾਜਨਕ ਘਟਨਾ ਹੈ। ਵੈਸੇ ਕਈ ਵਾਰ ਨਾ ਤੇਈ ਦਸੰਬਰ ਨੂੰ ਕ੍ਰਿਸਮਸ ਦਾ ਟਾਈਮ ਹੁੰਦਾ, ਵੀ ਦਾਰੂ ਦੂਰੂ ਤੋਂ ਬੰਦਾ ਲਾ ਹੀ ਲੈਂਦਾ। ਪਰ ਮੈਂ ਇੱਕ ਬਾਹਰ ਦੇ ਦੇਸ਼ਾਂ ਦੇ ਵਿੱਚ ਇਹ ਗੱਲ ਦੇਖੀ ਹੈ, ਦਾਰੂ ਪੀ ਕੇ ਬਹੁਤ ਘੱਟ, ਹੋ ਸਕਦਾ ਕੁਝ ਪੰਜਾਬੀ ਐਂ ਮਤਲਬ ਸ਼ੇਰ ਬਣਦੇ ਹੋਣ, ਆਪਣੇ ਆਪ ਨੂੰ ਤਾਂ ਸ਼ੇਰ ਮੰਨਦੇ ਹੋਣ, ਲੇਕਿਨ ਮੈਂ ਕਿਸੇ ਬਹੁਤ ਘੱਟ ਬੰਦਿਆਂ ਨੂੰ ਦੇਖਿਆ ਕਿ ਬਾਹਰ ਦੇ ਦੇਸ਼ਾਂ ਦੇ ਵਿੱਚ ਕੋਈ ਦਾਰੂ ਪੀ ਕੇ ਬਹੁਤੀ ਗੱਡੀ ਗੁੱਡੀ ਚਲਾਉਂਦਾ।
ਨਹੀਂ, ਸ਼ੇਰ ਵਾਲੀ ਗੱਲ ਤਾਂ ਤੁਹਾਡੀ ਠੀਕ ਆ ਜੀ। ਸ਼ੇਰ ਨਹੀਂ ਬਣਦੇ ਹੁੰਦੇ, ਸ਼ੇਰ ਉਹਦੇ ਬਣਦੇ ਹੁੰਦੇ ਜੀ ਜਦੋਂ ਘਰ ਵਾਲੀ ਨਾਲ ਲੈ ਕੇ ਜਾਂਦੇ ਹੁੰਦੇ ਪਾਰਟੀ 'ਤੇ ਵੀ ਹਾਂ ਭਾਈ ਚਲੋ ਪਾਰਟੀ ਹੈਗੀ, ਚਲੋ ਚਲੋ ਜੀ, ਤੇ ਨਾਲ ਗੱਡੀ ਚਲਾ ਲਓ। ਸ਼ੇਰ ਸ਼ੂਰ ਤਾਂ ਵੈਸੇ ਹੀ ਅੱਜ ਕੱਲ੍ਹ ਤਾਂ ਭਾਵੇਂ ਬੰਦਾ ਦਾਰੂ ਵੀ ਪੀ ਲੇ, ਸ਼ੇਰ ਸ਼ੂਰ ਤਾਂ ਰਾਹ 'ਚ ਹੀ ਮਾਰ ਦਿੰਦੇ ਆ ਜੀ, ਕਿਉਂਕਿ ਅਗਲਾ ਹੁੰਦਾ ਜੀ ਦਾਰੂ ਪੀ ਕੇ ਮੈਂ ਗੱਡੀ ਨਹੀਂ ਚਲਾਉਣੀ। ਅਗਲੀ ਗੱਲ ਆਪਾਂ ਇਹ ਕੀਤੀ ਵੀ ਇਹ ਪਾਇਲਟ ਨੇ ਜਹਾਜ਼ ਉਡਾਉਣਾ ਵੀ ਹੋ ਸਕਦਾ ਤੇ ਇਹੋ ਜਿਹੇ ਉਡਾ ਵੀ ਦਿੰਦੇ ਹੁੰਦੇ ਆ, ਉਡਾ ਮਤਲਬ ਉੱਡ ਹੀ ਜਾਂਦਾ ਜਹਾਜ਼ ਜੀ ਫਿਰ, ਤੇ ਇੱਦਾਂ ਦੇ ਕਿਤੇ ਹੋਰ ਵੀ ਉਡਾ ਦਿੰਦੇ ਹੁੰਦੇ ਆ ਜੀ। ਸੋ ਇਹ ਜਿਹੜੇ ਪਾਇਲਟ ਜੇ ਇਹ ਤਾਂ ਚਲੋ ਪੀ ਕੇ ਆਇਆ ਸੀਗਾ ਰਾਹ ਰੂਹ ਚੋਂ, ਤੇ ਫਿਰ ਇਹੋ ਜਿਹੇ ਵੀ ਹੋਣੇ ਆ ਜਿਹੜੇ, ਕਿਉਂਕਿ ਦਾਰੂ ਤਾਂ ਉੱਥੇ ਜਹਾਜ਼ 'ਚ ਵੀ ਮਿਲਦੀ ਹੁੰਦੀ ਆ, ਤੇ ਉਹ ਜਦੋਂ ਜਹਾਜ਼ ਉੱਡ ਉੱਡ ਗਿਆ ਤੇ ਉਦੋਂ ਵੀ ਕਿਤੇ ਲਾ ਲੂ ਲੈਂਦਾ ਹੋਣਾ ਵੀ ਚਲੋ ਹੁਣ ਨਸ਼ਾ ਜਿਹਾ ਘਟਿਆ ਹੈਗਾ ਤੇ ਇੱਕ ਅੱਧਾ ਹੋਰ ਗੇਅਰ ਪਾਇਆ ਜਾਵੇ ਚੌਥਾ, ਤੇ ਐਵੇਂ ਵੀ ਕਰ ਲੈਂਦੇ ਹੋਣੇ ਆ। ਪਰ ਜਿਹੜੇ ਟਰੱਕਿੰਗ ਹੋ ਗਈ ਯੂ ਐਸ ਏ ਦੇ ਵਿੱਚ ਹੋ ਗਿਆ ਜਾਂ ਇੱਥੇ ਕਾਰਾਂ ਚਲਾਉਂਦਾ, ਇੱਥੇ ਤਾਂ ਬਹੁਤ ਸਖਤ ਹੈਗਾ ਭਾਈ ਜੀ, ਲਾਇਸੈਂਸ ਹੀ ਤੁਹਾਡਾ ਕੈਂਸਲ ਹੋ ਜਾਂਦਾ। ਤੇ ਈਵਨ ਕਿ ਤੁਸੀਂ ਸਿਟੀਜ਼ਨ, ਗਰੀਨ ਕਾਰਡ, ਇਮੀਗ੍ਰੇਸ਼ਨ ਕੋਈ ਵੀ ਕੰਮ ਕਰਨਾ, ਈਵਨ ਕਿ ਨੌਕਰੀ ਤੱਕ ਵੀ ਪੁੱਛ ਲੈਂਦੇ ਵੀ ਤੁਹਾਨੂੰ ਟਿਕਟ ਤਾਂ ਨਹੀਂ ਮਿਲੀ ਡੀ ਯੂ ਆਈ ਦੀ, ਤੇ ਇਹ ਤਾਂ ਜਹਾਜ਼ ਆ।
ਵੈਸੇ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਪਾਇਲਟ ਜਹਾਜ਼ ਜਹਾਜ਼ ਦਾਰੂ ਪੀ ਕੇ ਫੜਿਆ ਗਿਆ, ਲੇਕਿਨ ਤੁਸੀਂ ਅਗਰ ਸਫ਼ਰ ਕਰੋ, ਕਿਉਂਕਿ ਜਿਹੜੇ ਸਾਡੇ, ਤੁਸੀਂ ਵੀ ਬਾਹਰ ਰਹਿੰਦੇ ਹੋ, ਸਾਡੇ ਹੋਰ ਵੀ ਦੋਸਤ ਬਾਹਰ ਰਹਿੰਦੇ ਨੇ, ਅਸੀਂ ਵੀ ਬਾਹਰ ਕਈ ਵਾਰ ਆਉਂਦੇ ਜਾਂਦੇ ਰਹਿੰਦੇ ਹਾਂ, ਤੇ ਜੇ ਆਪਣਾ ਐਕਸਪੀਰੀਅੰਸ ਦੱਸੀਏ ਨਾ, ਕਿਉਂਕਿ ਜਦ ਤੁਸੀਂ ਜਹਾਜ਼ ਦੇ ਵਿੱਚ ਚੌਦਾਂ ਪੰਦਰਾਂ ਘੰਟੇ ਦਾ ਸਫ਼ਰ ਕਰਨਾ ਹੁੰਦਾ, ਰਾਤ ਹੁੰਦੀ ਹੈ, ਬੰਦਾ ਕਹਿੰਦਾ ਵੀ ਦੋ ਤਿੰਨ ਪੈਗ ਪੀ ਕੇ ਨਾ ਆਪਣਾ ਆਰਾਮ ਨਾਲ ਨੀਂਦਰ ਆ ਜਾਏਗੀ, ਥੋੜ੍ਹੀ ਦੇਰ ਸੋ ਲਾਂਗੇ ਤੇ ਜਾਂ ਕਰ ਲਾਂਗੇ। ਲੇਕਿਨ ਜਦ ਤੁਸੀਂ ਗੱਲ ਏਅਰ ਇੰਡੀਆ ਦੀ ਚੱਲੀ ਹੈ, ਤੇ ਏਅਰ ਇੰਡੀਆ ਦੇ ਵਿੱਚ ਵੱਖਰਾ ਵੱਖਰਾ ਲੋਕਾਂ ਦਾ ਆਪਣਾ ਐਕਸਪੀਰੀਅੰਸ ਹੈ, ਔਰ ਜ਼ਿਆਦਾਤਰ ਲੋਕਾਂ ਦਾ ਐਕਸਪੀਰੀਅੰਸ ਇਹੀ ਹੈ ਕਿ ਜੇ ਤੁਸੀਂ ਇੱਕ ਦੋ ਪੈਗ ਤੋਂ ਬਾਅਦ ਨਾ ਏਅਰ ਹੋਸਟਸ ਤੋਂ ਕੋਈ ਦਾਰੂ ਹੋਰ ਮੰਗਣ ਦੀ ਕੋਸ਼ਿਸ਼ ਕਰੋ ਨਾ, ਤੇ ਉਹ ਵੀ ਤੁਹਾਨੂੰ ਵਹੁਟੀਆਂ ਵਰਗਾ ਬਿਹੇਵ ਕਰਦੀ ਹੈ। ਜਿੱਦਾਂ ਤੁਹਾਡੀ ਵਹੁਟੀ ਵੀ ਤੀਜੇ ਪੈਗ ਤੇ ਥੋੜ੍ਹਾ ਜਿਹਾ ਚੂੰ ਚਾਂ ਜਿਹਾ ਕਰਦੀ ਹੈ ਨਾ, ਉਹ ਵੀ ਉਹ ਜਿਹੜੀ ਏਅਰ ਹੋਸਟਸ ਵੀ ਹੈ, ਤੀਜਾ ਪੈਗ ਮੰਗਣ ਤੋਂ ਬਾਅਦ ਤੁਹਾਨੂੰ ਇੱਦਾਂ ਘੂਰ ਕੇ ਦੇਖਦੀ ਹੈ, ਤੁਹਾਨੂੰ ਉਹਦੇ ਵਿੱਚ ਆਪਣੀ ਸ਼ਕਲ, ਆਪਣੀ ਵਹੁਟੀ ਦੀ ਸ਼ਕਲ ਨਜ਼ਰ ਆਉਣ ਲੱਗਦੀ।
ਹੂੰ।
ਇਹ ਵੀ ਮਾਹੌਲ ਘਰ ਵਾਲਾ ਹੀ ਹੈਗਾ। ਪਰ ਵੈਸੇ ਮੈਂ ਜਿਹੜੀ ਏਅਰ ਇੰਡੀਆ ਵਾਲੀ ਗੱਲ ਦੱਸੀ ਹੈ ਨਾ, ਮੈਨੂੰ ਲੱਗਦਾ ਹੈ ਕਿ ਸਾਡੇ ਜਿਹੜੇ ਦੋਸਤ, ਮਿੱਤਰ, ਦਰਸ਼ਕ ਜਿੰਨੇ ਵੀ ਜਹਾਜ਼ਾਂ ਦੇ ਵਿੱਚ ਸਫ਼ਰ ਕਰਦੇ ਨੇ, ਉਹ ਮੇਰੀ ਗੱਲ ਤੋਂ ਇਤਫਾਕ ਰੱਖਣਗੇ।
ਬਿਲਕੁਲ ਜੀ। ਇੱਕ ਇੱਕ ਵਾਰੀ ਕੀ ਹੋਇਆ, ਮੈਂ ਜਾਣਾ ਸੀਗਾ ਭਾਈ, ਬੈਠਾ ਸੀਟ 'ਤੇ, ਤੇ ਨਾਲ ਦਾ ਕਹਿੰਦਾ ਹੋਰ ਕੀ ਹਾਲ ਚਾਲ ਨੇ, ਠੀਕ ਆ? ਮੈਂ ਕਿਹਾ ਠੀਕ ਠਾਕ ਆ ਜੀ। ਕਹਿੰਦੇ ਦਾਰੂ ਦੂਰੂ ਪੀ ਲੈਂਦੇ ਆ? ਮੈਂ ਕਿਹਾ ਇਹ ਕਾਹਦੇ ਵਾਸਤੇ ਪੁੱਛ ਰਹੇ ਆ? ਮੈਂ ਕਿਹਾ ਨਹੀਂ ਜੀ ਮੈਂ ਤਾਂ ਨਹੀਂ ਪੀਂਦਾ, ਮੈਂ ਜਹਾਜ਼ਾਂ 'ਚ ਵੀ ਨਹੀਂ ਪੀਂਦਾ ਤੇ ਵੈਸੇ ਵੀ ਨਹੀਂ ਪੀਂਦਾ ਜੀ ਮੈਂ। ਉਹਦੇ ਇੱਦਾਂ ਕਰਿਓ, ਜੋ ਨਹੀਂ ਪੀਂਦਾ ਤਾਂ ਜਿਹੜਾ ਤੈਨੂੰ ਮਿਲਣਾ ਉਹ ਸਾਨੂੰ ਇੱਧਰ ਕਰਦੀ ਤੇ ਮੰਗ ਲਈ ਤੂੰ ਕਿਰਾਂ।
ਇਦਾਂ ਦੀਆਂ ਕਹਾਣੀਆਂ ਵੀ ਆਈਆਂ ਵੀ ਮੰਗ ਲਈ ਤੇ ਕਈ ਉਲਟੀਆਂ ਵੀ ਕਰ ਦਿੰਦੇ ਆ ਜੀ।
ਨਹੀਂ, ਬਿਲਕੁਲ ਬਿਲਕੁਲ। ਤੁਸੀਂ ਦੇਖੋ ਕਿ ਜਹਾਜ਼ ਦੇ ਵਿੱਚ ਨਾ ਜਿਹੜੇ ਅਕਸਰ ਸਫ਼ਰ ਕਰਦੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ, ਜੇ ਇਹ ਨਹੀਂ ਦਿੰਦੀਆਂ ਨਾ, ਤੁਸੀਂ ਉੱਥੇ ਜਾ ਕੇ ਚਲੇ ਜਾਓ ਜਿਹੜਾ ਜਿੱਥੇ ਹੈ ਬਣ ਰਹੀ ਹੁੰਦੀ ਹੈ ਜਾਂ ਜਿੱਥੇ ਪੈਗ ਪੁਗ ਬਣ ਰਹੇ ਹੁੰਦੇ ਨੇ, ਉੱਥੇ ਜਾ ਕੇ ਮੰਗੋ ਤਾਂ ਮਿਲ ਵੀ ਜਾਂਦੀ ਹੁੰਦੀ ਹੈ। ਇਸ ਕਰਕੇ ਸਾਡੇ ਸਾਥੀਆਂ ਨੂੰ ਇਹ ਗੱਲ ਕਹੀਏ, ਜੇ ਤੀਜਾ ਪੈਗ ਪੀਣਾ ਹੈ ਨਾ, ਉੱਥੇ ਜਾ ਕੇ ਪੀ ਆਓ, ਨਾ ਤੁਹਾਡੀ ਵਹੁਟੀ ਨੂੰ ਪਤਾ ਲੱਗੇਗਾ, ਨਾ ਤੁਹਾਨੂੰ ਏਅਰ ਹੋਸਟਸ ਦਾ ਗੁੱਸੇ ਦਾ ਸਾਹਮਣਾ ਕਰਨਾ ਪਊ।
ਬਸ ਬਸ ਇਕੱਲੀ ਉਲਟੀ ਨਹੀਂ ਕਰਨੀ ਜੀ।